ਮੈਂ ਰਾਤੀ ਭਾਜੀ ਮੈਂ ਤੇਲ ਪਵਾਇਆ ਪੰਪ ਤੋਂ ਤੇ ਤੇਲ ਪਵਾ ਕੇ ਮੈਂ ਘਰ ਚਲੇ ਗਿਆ। ਜਦੋਂ ਮੈਂ ਗੱਡੀ ਸਵੇਰੇ ਸਟਾਰਟ ਕੀਤੀ ਤਾਂ ਗੱਡੀ ਸਟਾਰਟ ਨਹੀਂ ਹੋਈ।
ਕਿਹੜੀ ਗੱਡੀ ਆ ਭਾਜੀ?
ਮਹਿੰਦਰਾ ਸੁਪਰੋ।
ਤੇ ਕਿੰਨੇ ਦਾ ਤੇਲ ਪਵਾਇਆ ਤੁਸੀਂ?
ਫਿਰ ਮੈਂ ਤੇਲ ਪਵਾਇਆ ਭਾਜੀ ਮੈਂ 500 ਰੁਪਏ ਦਾ।
ਠੀਕ ਆ। ਤੇ ਸਟਾਰਟ ਨਾ ਹੋਣ ਦੀ ਵਜ੍ਹਾ, ਪੰਪ ਦਾ ਕੀ ਮਸਲਾ?
ਭਾਈ ਫਿਰ ਜਦੋਂ ਮੈਂ ਉੱਥੇ ਖੜੀ ਕਰਤੀ ਗੱਡੀ ਤੇ ਫਿਰ ਮਿਸਤਰੀ ਲੈ ਕੇ ਆਇਆ ਤਾਂ ਫਿਰ ਉਹਨੇ ਪੰਪ ਖੋਲ੍ਹਿਆ ਤਾਂ ਉਹਦੇ ਵਿੱਚ ਪਾਣੀ ਸੀ, ਪਾਣੀ ਕੱਢਿਆ ਉਹਨੇ।
ਹਾਂਜੀ।
ਪਾਣੀ ਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਪਾਣੀ ਕਿੱਥੋਂ ਆਇਆ ਜੀ, ਪਤਾ ਕੁਛ?
ਪਾਣੀ ਆ ਤੇਲ ਪਵਾਇਆ ਸੀ, ਇੱਥੋਂ ਆਇਆ ਪੈਟਰੋਲ।
ਤੇ ਤੁਸੀਂ ਮਾਲਕਾਂ ਨਾਲ, ਪੰਪ ਮਾਲਕਾਂ ਨਾਲ ਗੱਲ ਕੀਤੀ ਜੀ?
ਹਾਂ, ਗੱਲ ਕੀਤੀ ਉਹਨਾਂ ਨਾਲ।
ਤੇ ਮਾਲਕ ਕੀ ਕਹਿੰਦੇ ਪੰਪ ਵਾਲੇ?
ਮਾਲਕ ਕੀ ਕਹਿੰਦੇ, ਮਾਲਕ ਕਹਿੰਦੇ ਬੰਦੇ ਆ ਲੈਂਦੇ, ਇਹ ਗੱਲ ਕਰ ਲਵਾਂਗੇ।
ਕਿਹੜੇ ਬੰਦੇ ਆ ਲੈਂਦੇ?
ਪਾਣੀ ਕੱਢਣ ਵਾਲੇ।
ਕਿ ਉਹ ਮੰਨਦੇ ਆ ਵੀ ਪਾਣੀ ਵਿੱਚ ਤੇਲ ਸੀ?
ਹਾਂ, ਉਹ ਮੰਨਦੇ ਆ, ਮੰਨਦੇ ਆ, ਹਾਂ ਮੰਨਦੇ ਆ।
ਮੰਨਦੇ ਆ।
ਤੇ ਕੀ ਮੰਗ ਆ ਹੁਣ ਤੁਹਾਡੀ ਪੰਪ ਦੇ ਮਾਲਕ ਤੋਂ?
ਮੇਰਾ ਜੋ ਖਰਚਾ ਹੋਇਆ ਮੈਨੂੰ ਮਿਲਿਆ ਜਾਵੇ।
ਤੁਸੀਂ ਮਕੈਨਿਕ ਤੋਂ ਪੁੱਛਿਆ ਇਹਦਾ ਕੀ ਖਰਚਾ ਆਊਗਾ ਗੱਡੀ ਸਹੀ ਕਰਨ ਦਾ?
ਹਾਂ, ਮੈਂ ਕਰਾ ਕੇ ਆਇਆ ਸੀ।
ਕਿੰਨਾ?
ਕਿੰਨਾ ਖਰਚਾ ਆਇਆ ਤੁਹਾਡਾ?
ਮੇਰਾ ਭਾਈ 7-8 ਹਜ਼ਾਰ ਰੁਪਏ ਲੱਗ ਗਿਆ।
7 ਕੀ 8 ਭਾਜੀ?
8000 ਰੁਪਏ ਭਾਈ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਵਿਕਾਸ।
ਇਹ ਸਰ, ਜਿਹੜਾ ਤੁਹਾਡੇ ਅੱਜ ਪੰਪ ਦੇ ਬਾਹਰ ਆਪਣੇ ਖੜੇ ਬੰਦੇ ਖੜੇ ਆ ਜੀ, ਉਹ ਕਹਿੰਦੇ ਤੇਲ ਦੇ ਵਿੱਚ ਪਾਣੀ ਪਿਆ ਵਾ ਜੀ, ਪ੍ਰੋਬਲਮ ਆਈ ਹੈ, ਇਹ ਕੀ ਕਾਰਨ ਹੈ?
ਇਹ ਸਾਨੂੰ ਇਹਦਾ ਬਾਰੇ ਕੋਈ ਆਈਡੀਆ ਨਹੀਂ ਜੀ, ਕੰਪਨੀ ਵਾਲੇ ਆਏ ਆ, ਹੁਣ ਪਤਾ ਲੱਗੂਗਾ ਕੀ ਪ੍ਰੋਬਲਮ।
ਨਹੀਂ, ਪਾਣੀ ਜਿਹੜੀ ਗੱਲ ਕਰਦੇ ਜਦੋਂ, ਉਹ ਕਹਿ ਰਹੇ ਕਿ ਇਹਨੇ ਜੋ ਤੇਲ ਪਾਇਆ ਵਾ, ਤੇਲ ਦੇ ਵਿੱਚ ਪਾਣੀ ਸੀਗਾ ਜੀ, ਸਾਡੀ ਗੱਡੀਆਂ ਦੀ ਪ੍ਰੋਬਲਮ ਹੋ ਗਈ ਆ।
ਦੇਖੋ ਜੀ, ਸਾਨੂੰ ਇਹਦੇ ਬਾਰੇ ਆਈਡੀਆ ਨਹੀਂ, ਪ੍ਰੋਬਲਮ ਹੈਗੀ ਆ, ਸੇਲ ਬੰਦ ਆ।
ਹਾਂ।
ਹੁਣ ਕੰਪਨੀ ਵਾਲੇ ਆਏ ਹੈਗੇ ਆ, ਉਹ ਦੇਖ ਕੇ ਦੱਸੂਗੇ ਵੀ ਕਿੰਨਾ ਕੀ ਕਰਨਾ।
ਕੀ ਇਹ ਪਾਣੀ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਇਹ ਪਿੱਛੋਂ ਕੰਪਨੀ ਵੱਲੋਂ ਪਾਣੀ ਦੀ ਤੇਲ ਦੀ ਪ੍ਰੋਬਲਮ ਆਈ ਹੈ ਕਿ ਜਾਂ ਆਪਣੇ ਦੇ ਪੰਪ ਤੇ ਪ੍ਰੋਬਲਮ ਕ੍ਰੀਏਟ ਹੋਈ ਹੈ?
ਇਹ ਸਾਨੂੰ ਸਮਝ ਨਹੀਂ ਆਇਆ ਹਾਲੇ ਤੱਕ ਜੀ, ਪਤਾ ਨਹੀਂ ਲੱਗਾ।
ਤੇ ਜਿਹੜੇ ਹੁਣ ਉਹ ਬਾਹਰ ਗੱਡੀ ਵਾਲੇ ਕਹਿ ਰਹੇ, ਭਾਈ ਸਾਹਿਬ ਕਹਿ ਰਹੇ ਕਿ ਹਾਂ ਵੀ ਜੋ ਸਾਡਾ ਖਰਚਾ ਹੋਇਆ ਵਾ ਗੱਡੀ ਦਾ, ਜੋ ਵੀ ਰਿਪੇਅਰ ਵਗੈਰਾ ਹੋਈ ਆ, ਸਾਨੂੰ ਖਰਚਾ ਦਿੱਤਾ ਜਾਵੇ, ਕਿ ਤੁਸੀਂ ਉਹ ਦੇਣ ਦੇ ਹੈਗੇ ਆ ਪਿੱਛੋਂ?
ਭਾਜੀ ਦੱਸੋ, ਆਪਾਂ ਇੰਨਾ ਨੁਕਸਾਨ ਸਾਡਾ ਤਾਂ ਪਹਿਲਾਂ ਹੀ ਸਾਰਾ ਮਿੱਟੀ ਹੋ ਗਿਆ ਜਿਹੜਾ ਤੇਲ ਵਿੱਚ ਪਿਆ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਭਾਈ ਬਈ ਜਾਇਜ਼ ਜਿਹੀ ਗੱਲ ਕਰ ਲਓ, ਉਹ ਹੁਣ ਆਪਣੀ ਜਿੱਦ ਤੇ ਅੜੇ, ਹੁਣ ਦੱਸੋ ਕੀ ਕਰੀਏ।
ਤੇ ਸਰ, ਜਦੋਂ ਤੇਲ ਤੁਹਾਡੇ ਕੋਲ ਆਉਂਦਾ ਕਿ ਤੁਸੀਂ ਉਦੋਂ ਤੇਲ ਚੈੱਕ ਨਹੀਂ ਕਰਦੇ?
ਸਾਰਾ ਕੁਝ ਚੈੱਕ ਕਰੇ, ਚੈੱਕ ਕਰੇ।
ਤੇ ਸਰ, ਇਹ ਪ੍ਰੋਬਲਮ ਕਿੱਥੋਂ ਆਈ?
ਦੇਖੋ ਜੀ, ਪ੍ਰੋਬਲਮ ਤਾਂ ਹੁਣ ਆ ਗਈ ਆ, ਚੈੱਕ ਅਸੀਂ ਕਰਕੇ ਕੀਤਾ ਪਰ ਫਿਰ ਵੀ ਪ੍ਰੋਬਲਮ ਆ ਗਈ। ਹੁਣ ਦੇਖੋ, ਹੁਣ ਅੱਗੇ ਤੋਂ ਕੋਈ ਦੇਖਾਂਗੇ ਵੀ ਕੀ ਕਰਨਾ।
ਤੇ ਸਰ, ਜਿਹੜੀ ਇਹ ਮੰਨ ਲਓ ਗਲਤੀ ਜਿਹੜੀ ਹੋ ਗਈ, ਚਾਹੇ ਪਿੱਛੋਂ ਪੰਪ ਤੋਂ ਤੇਲ ਆਇਆ ਉੱਥੋਂ ਗਲਤੀ ਹੋ ਗਈ ਜਾਂ ਆਪਣੇ ਕੋਲ ਗਲਤੀ ਹੋਈ, ਗਲਤੀ ਤਾਂ ਹੋਈ ਆ ਜੀ।
ਹੂੰ ਹੂੰ ਹੂੰ
ਜਿਹੜੇ ਲੋਕਾਂ ਨੇ ਸਰ ਤੁਹਾਡੇ ਕੋਲ ਤੇਲ ਪਵਾ ਕੇ ਗਏ ਆ ਜੀ, ਉਹਨਾਂ ਦਾ ਜੋ ਵੀ ਉਹਨਾਂ ਦਾ ਬਣਦਾ ਜੀ ਸਰ, ਉਹ ਜਿਹੜਾ ਉਹਦਾ ਖਰਚਾ ਬੱਚਾ ਕੌਣ ਦੇਣਦਾਰ ਆ ਜੀ?
ਹੂੰ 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 ਜੋ ਦੇਖਦੇ ਹੈਗੇ ਵੀ ਕੀ ਹੋ ਸਕਦਾ।